ਕਾਨੂੰਨ ਦੀ ਪੜ੍ਹਾਈ ਦੇ ਦੌਰਾਨ ਕਾਫੀ ਕੁਝ ਪੜ੍ਹਿਆ, ਫੈਕਟਸ ਦੇਖੇ, ਆਰਟੀਕਲਸ ਦੇਖੇ, ਕੇਸਿਸ ਦੇਖੇ, ਸਟੱਡੀ ਕੀਤੇ। ਗੈਸਟ ਫੈਕਲਟੀ ਵਾਲੇ ਸਾਡੇ ਦੋਸਤ, ਵੀਰ, ਭੈਣਾਂ ਫੋਨ ਕਰਕੇ ਪੁੱਛ ਲੈਂਦੇ ਨੇ ਵੀ ਜਿਹੜਾ ਆਪਾਂ ਨੇ ਸੁਪਰੀਮ ਕੋਰਟ ਕੇਸ ਲਾਇਆ ਗੈਸਟ ਫੈਕਲਟੀ ਵਾਲੇ ਨੇ, ਉਹਦਾ ਕੀ ਬਣੂਗਾ? ਖੈਰ, ਹੁੰਦਾ ਵੀ ਹੈ, ਸੁਭਾਵਿਕ ਹੈ ਵੀ ਚਿੰਤਾ ਹੋ ਜਾਂਦੀ ਹੈ। ਜੋ ਲੀਗਲ ਐਸਪੈਕਟ ਕਹਿੰਦਾ ਹੈ, ਪੱਖ ਕਹਿੰਦਾ, ਜੋ ਕਾਨੂੰਨੀ ਪੱਖ ਕਹਿੰਦਾ, ਉਹ ਇਹ ਹੈ ਵੀ ਮਾਣਯੋਗ ਸੁਪਰੀਮ ਕੋਰਟ ਫਸਟ ਆਫ ਆਲ ਜਿਹੜੇ ਫੈਕਟਸ ਨੇ ਉਹਨਾਂ ਨੂੰ ਦੇਖਣਗੇ। ਪਹਿਲਾਂ ਭਰਤੀ ਰੱਦ ਹੋਈ, ਮਾਣਯੋਗ ਕੋਰਟ ਵੱਲੋਂ ਕੀਤੀ ਗਈ। ਉਸ ਤੋਂ ਬਾਅਦ ਉਹ ਭਰਤੀ ਨੂੰ ਜਾਇਜ਼ ਠਹਿਰਾ ਦਿੱਤਾ ਗਿਆ। ਭਰਤੀ ਦੀ ਜਿਹੜੀ ਪ੍ਰਕਿਰਿਆ ਸੀ ਸ਼ੁਰੂ ਦੇ ਵਿੱਚ, ਉਹ ਕਿਹੋ ਜਿਹੀ ਸੀ, ਉਹਦੇ ਸਮੇਂ ਬੜਾ ਰੌਲਾ ਪਿਆ, ਭਰਤੀ ਪ੍ਰਕਿਰਿਆ ਦੇ ਉੱਤੇ ਕੁਐਸਚਨਸ ਉੱਠੇ। ਅਤੇ ਤੀਜਾ, ਰਾਤ ਦੇ ਹਨੇਰੇ ਦੇ ਵਿੱਚ ਜਾ ਕੇ ਜੁਆਇਨਿੰਗਸ ਕਰਾਈਆਂ ਗਈਆਂ। ਇਹ ਤਿੰਨ ਚਾਰ ਫੈਕਟਸ ਨੇ, ਤਿੰਨ ਚਾਰ ਪੁਆਇੰਟਸ ਨੇ, ਜਿਨ੍ਹਾਂ ਦੇ ਉੱਤੇ ਮਾਣਯੋਗ ਸੁਪਰੀਮ ਕੋਰਟ ਦੇ ਵਿੱਚ ਜਿਹੜੀ ਪਟੀਸ਼ਨ ਹੈ ਗੈਸਟ ਫੈਕਲਟੀ ਸੰਯੁਕਤ ਫਰੰਟ ਨੇ ਲਾਈ ਹੈ 1158 ਦੇ ਖਿਲਾਫ। ਦੇਖੋ, ਇਹ ਕੋਈ ਅਸੀਂ ਉਹਨਾਂ ਦੇ ਖਿਲਾਫ ਨਹੀਂ, ਸਾਡੇ ਭੈਣ ਭਰਾ ਨੇ। ਹੁਣ ਆਇਆ ਵੀ ਕਾਨੂੰਨੀ ਪੱਖ ਤੋਂ ਤਾਂ ਹਰੇਕ ਨੂੰ ਆਪਣਾ ਪੱਖ ਰੱਖਣਾ ਹੀ ਪੈਂਦਾ ਹੈ। ਤੁਸੀਂ ਵੀ ਆਪਣਾ ਪੱਖ ਰੱਖਿਆ, ਸਾਡੇ ਕੋਲ ਵੀ ਇਸ ਚੀਜ਼ ਦਾ ਅਧਿਕਾਰ ਹੈ। ਸੋ ਇਸ ਚੀਜ਼ ਨੂੰ ਮਾਈਂਡ ਨਾ ਕਰਨਾ। ਤਾਂ ਹੁਣ ਜਿਹੜਾ ਸਾਡਾ ਪੱਖ ਹੈ, ਉਹਦੇ ਜਿਹੜੇ ਮੁੱਖ ਪੁਆਇੰਟਸ ਨੇ ਉਹ ਇਹ ਹੋਣਗੇ ਜਿਹੜੇ ਮੈਂ ਤੁਹਾਨੂੰ ਦੱਸਿਆ। ਭਾਰਤੀ ਸੰਵਿਧਾਨ ਦੀ ਧਾਰਾ 226, ਇਹ ਰਾਈਟ ਦਿੰਦੀ ਹੈ ਪਰਸਨ ਨੂੰ ਵੀ ਉਹਦੇ ਦਫ਼ਤਰ ਦੇ ਵਿੱਚ ਕੋਈ ਹੋਰ ਆ ਕੇ ਬੈਠ ਗਿਆ, ਉਹਦੀ ਸੀਟ ਦੇ ਉੱਤੇ ਕੋਈ ਹੋਰ ਆ ਕੇ ਬੈਠ ਗਿਆ ਅਤੇ ਉਹ ਹੁਣ ਦਫ਼ਤਰ ਤੋਂ ਬਾਹਰ ਹੈ ਜਾਂ ਉਹ ਆਪਣੀ ਜੌਬ ਤੋਂ ਬਾਹਰ ਹੈ, ਇਸ ਪੱਖ ਨੂੰ ਲੈ ਕੇ ਵੀ ਰਿਟ ਪੈਂਦੀ ਹੈ ਅਤੇ ਉਹਦਾ ਨਿਪਟਾਰਾ ਜਿਹੜਾ ਬਹੁਤ ਜਲਦ ਹੁੰਦਾ ਹੈ, because it acutely relates to the fundamental rights of an individual. ਸੋ ਉਮੀਦ ਹੈ ਵੀ ਜਿਹੜੇ ਹੁਣ ਇਹ ਪੱਖ ਨੇ, ਇਹਨਾਂ ਨੂੰ ਘੋਖ ਕੇ ਮਾਣਯੋਗ ਸੁਪਰੀਮ ਕੋਰਟ ਜ਼ਰੂਰ ਕੋਈ ਅਜਿਹਾ ਫੈਸਲਾ ਦਊਗਾ ਜੋ ਗੈਸਟ ਫੈਕਲਟੀ ਦੇ ਹੱਕ ਦੇ ਵਿੱਚ ਆਊਗਾ। ਕਿਉਂਕਿ ਕਾਨੂੰਨ ਵੀ ਪੜ੍ਹਿਆ ਦੋਸਤੋ, ਇਸ ਕਰਕੇ ਸੋਚਿਆ ਵੀ ਆਪਣੇ ਭਰਾਵਾਂ ਨੂੰ ਜ਼ਰੂਰ ਦੱਸਣਾ ਚਾਹੀਦਾ ਵੀ ਇਹ ਜਿਹੜਾ ਕੇਸ ਹੈ, ਇਹ ਕਿਸ ਡਾਇਰੈਕਸ਼ਨ, ਕਿਸ ਦਿਸ਼ਾ 'ਚ ਜਾ ਸਕਦਾ ਹੈ।
ਸੋ ਰਾਈਟਸ ਨੇ, ਆਪਣੇ ਆਪਣੇ ਹੱਕ ਨੇ, ਹਰੇਕ ਬੰਦਾ ਆਪਣੇ ਹੱਕ ਨੂੰ ਸਹੀ ਸਿੱਧ ਕਰਨ ਵਾਸਤੇ ਮਾਣਯੋਗ ਕੋਰਟ ਦਾ ਸਹਾਰਾ ਲੈਂਦਾ ਹੈ। ਉੱਥੇ ਗੱਲ ਹੈ ਜਿਹੜੀ ਫੈਕਟਸ ਤੇ ਆ ਜਾਂਦੀ ਹੈ, ਤੱਥਾਂ ਤੇ ਆ ਜਾਂਦੀ ਹੈ। ਸੋ ਇਹ ਤੱਥ ਨੇ ਵੀ ਭਰਤੀ ਦੇ ਉੱਤੇ ਸ਼ੁਰੂਆਤ ਦੇ ਵਿੱਚ ਕੁਐਸਚਨ ਮਾਰਕ ਖੜਾ ਹੋ ਜਾਣਾ 1158 ਦੀ ਜਦੋਂ ਭਰਤੀ ਹੋਈ ਹੈ ਉਹਦੀ ਪ੍ਰਕਿਰਿਆ ਤੇ, ਉਸ ਤੋਂ ਬਾਅਦ ਮਾਣਯੋਗ ਵੱਡੀ ਕਚਹਿਰੀ ਵੱਲੋਂ ਉਹਨਾਂ ਨੂੰ ਪਹਿਲਾਂ ਉਸ ਕੁਐਸ਼ ਕਰ ਦੇਣਾ ਉਸ ਭਰਤੀ ਨੂੰ, ਫਿਰ ਸਹੀ ਕਰ ਦੇਣਾ, ਸਸਟੇਨ ਕਰ ਦੇਣਾ ਅਤੇ ਫਿਰ ਉਸ ਤੋਂ ਬਾਅਦ ਰਾਤ ਦੇ ਹਨੇਰੇ ਦੇ ਵਿੱਚ ਤੇਜ਼ੀ ਨਾਲ ਜੁਆਇਨਿੰਗਾਂ ਕਾਲਜਾਂ ਦੇ ਵਿੱਚ। ਸੋ ਇਹਨਾਂ ਫੈਕਟਸ ਨੂੰ ਲੈ ਕੇ ਜਿਹੜੀ ਗੈਸਟ ਫੈਕਲਟੀ ਹੈ ਉਹ ਆਪਣਾ ਪੱਖ ਰੱਖੂਗੀ, ਉਮੀਦ ਹੈ।